ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagda Punjab ਤੇ, ਜਿੱਥੇ ਅਸੀਂ ਲੈ ਕੇ ਆਉਣੇ ਹਾਂ ਪੰਜਾਬੀ ਸਿਤਾਰਿਆਂ ਦੇ ਪਿੱਛੇ ਲੁਕੀਆਂ ਅਣਸੁਣੀਆਂ ਕਹਾਣੀਆਂ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕ Rajvir Jawanda ਦੀ ਉਸ ਸਾਥੀ ਬਾਰੇ। ਉਸ ਦਾ ਨਾਮ ਹੈ Ashwinder Kaur, ਜੋ ਉਸ ਦੀ ਜ਼ਿੰਦਗੀ ਦੀ ਅਸਲ ਹੀਰੋ ਹੈ। ਉਸ ਦੀ ਘਰਵਾਲੀ ਉਹ ਹੈ ਨਾ ਸਿਰਫ ਉਸ ਦਾ ਸਹਾਰਾ ਹੈ, ਸਗੋਂ ਪਰਿਵਾਰ ਦੀ ਉਮੀਦ ਵੀ ਹੈ। ਇਸ ਵੀਡੀਓ ਦੇ ਵਿੱਚ ਜਾਣੋ ਉਸ ਦੀ ਭੂਮਿਕਾ, ਸੰਘਰਸ਼ ਅਤੇ ਪਿਆਰ ਭਰੀ ਕਹਾਣੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਵੋ ਅਤੇ ਐਂਡ ਤੱਕ ਜ਼ਰੂਰ ਬਣੇ ਰਹੋ। Rajvir Jawanda ਜੋ ਆਪਣੇ ਗੀਤ ਕੰਗਣੀ ਜੱਟ ਜੰਮੇ ਅਤੇ ਲੱਕ ਤੋਂ ਲੱਕ ਨਾਲ ਪੰਜਾਬੀ ਦਿਲਾਂ ਦੇ ਰਾਜ ਕਰਦੇ ਸੀ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਚੋਣ ਕੀਤੀ ਸੀ ਆਪਣੀ ਪਤਨੀ ਨੂੰ ਅਪਣਾਉਣ ਲਈ। ਦੋਵੇਂ ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ ਨੇੜੇ ਪਿੰਡ ਪੌਣਾ ਪਿੰਡ ਨਾਲ ਜੁੜੇ ਹੋਏ ਸਨ। Rajvir ਨੇ ਪਹਿਲਾਂ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਨੌਕਰੀ ਕੀਤੀ ਸੀ, ਪਰ ਸੰਗੀਤ ਦੇ ਜਨੂੰਨ ਨੇ ਉਹਨਾਂ ਨੂੰ ਇਸ ਨੌਕਰੀ ਤੋਂ ਵੀ ਦੂਰ ਕਰ ਲਿਆ। ਇਸ ਸੰਘਰਸ਼ ਭਰੇ ਸਮੇਂ ਵਿੱਚ ਉਸ ਦੀ ਪਤਨੀ ਨੇ ਉਸ ਦਾ ਹਰ ਪਲ ਸਾਥ ਦਿੱਤਾ। ਉਹਨਾਂ ਦਾ ਵਿਆਹ ਇੱਕ ਸਧਾਰਨ ਪੰਜਾਬੀ ਸਮਾਗਮ ਵਿੱਚ ਹੋਇਆ, ਜਿੱਥੇ ਪੰਜਾਬੀ ਰੀਤੀ ਰਿਵਾਜ ਨੇ ਉਹਨਾਂ ਨੂੰ ਜੋੜਿਆ। ਮੋਹਾਲੀ ਵਿੱਚ ਆਪਣੀ ਪਤਨੀ, ਮਾਂ ਅਤੇ ਇੱਕ ਬੇਟਾ ਅਤੇ ਇੱਕ ਬੇਟੀ ਨਾਲ ਰਹਿੰਦੇ ਸੀ। Rajvir Jawanda ਆਪਣੇ ਸੋਸ਼ਲ ਮੀਡੀਆ ਤੇ ਪਰਿਵਾਰ ਨਾਲ ਬਿਤਾਏ ਪਲਾਂ ਨੂੰ ਸਾਂਝਾ ਕਰਦੇ ਹਨ, ਜਿੱਥੇ ਉਸ ਦੀ ਪਤਨੀ ਨੂੰ ਉਸ ਦੀ ਸਪੋਰਟ ਮਿਨਿਸਟਰ ਵਜੋਂ ਦਿਖਾਇਆ ਜਾਂਦਾ ਹੈ। ਉਹ ਘਰ ਨੂੰ ਚਲਾਉਂਦੀ ਹੈ ਅਤੇ Rajvir ਦੇ ਟੂਰਾਂ ਦਾ ਖਿਆਲ ਰੱਖਦੀ ਹੈ। ਇੱਕ ਇਹੋ ਜਿਹੀ ਔਰਤ ਜੋ ਪਿੱਛੇ ਰਹਿ ਕੇ ਵੀ ਰੋਸ਼ਨੀ ਵੀ ਵੰਡਦੀ ਹੈ। ਪਰ ਦੋਸਤੋ, Rajvir Jawanda ਅੱਜ ਉਸ ਦੀ ਜ਼ਿੰਦਗੀ ਵਿੱਚ ਹਨੇਰਾ ਕਰ ਗਿਆ ਹੈ। ਪਰ ਦੋਸਤੋ, Rajvir Jawanda ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਵੀ ਆਈਆਂ, ਪਰ ਉਸ ਦੀ ਪਤਨੀ ਨੇ ਬਹੁਤ ਹੀ ਵਧੀਆ ਭੂਮਿਕਾ ਨਿਭਾਈ ਅਤੇ ਖਾਸ ਕਰਕੇ ਹਾਲ ਹੀ ਵਿੱਚ ਹੋਏ ਭਿਆਨਕ ਐਕਸੀਡੈਂਟ, ਜੋ ਕਿ ਕੁਝ ਦਿਨ ਪਹਿਲਾਂ Rajvir Jawanda ਦਾ ਹੋ ਗਿਆ ਸੀ, ਉਸ ਨੂੰ ਹਿਮਾਚਲ ਪ੍ਰਦੇਸ਼ ਦੇ ਨੇੜੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। Rajvir ਨੂੰ ਗੰਭੀਰ ਸੱਟਾਂ ਲੱਗੀਆਂ ਅਤੇ ਉਹ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਸੀ। ਉਸ ਮੁਸ਼ਕਿਲ ਦੇ ਵਿੱਚ ਵੀ ਉਸ ਦੀ ਪਤਨੀ ਨੇ ਹੌਸਲਾ ਬਣਾਇਆ ਰੱਖਿਆ। ਖਬਰ ਦੇ ਅਨੁਸਾਰ ਉਹ Rajvir ਨੂੰ ਘਰੋਂ ਜਾਣ ਤੋਂ ਰੋਕਣਾ ਚਾਹੁੰਦੀ ਸੀ, ਪਰ ਉਸਨੇ ਫਿਰ ਵੀ ਉਸ ਦੀ ਟੂਰ ਲਈ ਜਾਣ ਲਈ ਹਾਂ ਕਰ ਦਿੱਤੀ ਅਤੇ ਉਹ ਹਸਪਤਾਲ ਦੇ ਵਿੱਚ ਉਸ ਦੇ ਨਾਲ ਹੀ ਰਹਿੰਦੀ ਸੀ ਅਤੇ ਡਾਕਟਰਾਂ ਨਾਲ ਗੱਲ ਕਰਦੀ ਰਹਿੰਦੀ ਸੀ, ਪਰਿਵਾਰ ਨੂੰ ਵੀ ਜੋੜ ਕੇ ਰੱਖਦੀ ਸੀ। ਇਸ ਤੋਂ ਪਹਿਲਾਂ ਵੀ ਜਦੋਂ Rajvir ਨੇ ਪੁਲਿਸ ਨੌਕਰੀ ਛੱਡ ਕੇ ਗਾਇਕ ਵਿੱਚ ਐਂਟਰੀ ਮਾਰੀ ਤਾਂ ਉਸ ਦੀ ਪਤਨੀ ਨੇ ਆਰਥਿਕ ਅਤੇ ਭਾਵਨਾ ਸਹਾਰਾ ਦਿੱਤੀ। ਉਹ ਅਕਸਰ ਕਹਿੰਦੀ ਸੀ ਕਿ ਉਸ ਦੀ ਪਤਨੀ ਉਹਨਾਂ ਦੀ ਸ਼ਕਤੀ ਹੈ, ਉਹਨਾਂ ਨੂੰ ਹਰ ਪੜਾਅ ਤੇ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ।
ਉਸਨੇ Rajvir ਦੇ ਕੈਰੀਅਰ ਵਿੱਚ ਵੀ ਚੁੱਪਚਾਪ ਯੋਗਦਾਨ ਪਾਇਆ, ਜਿਵੇਂ ਗੀਤਾਂ ਲਈ ਸੁਝਾਅ ਦੇਣਾ ਜਾਂ ਪਰਿਵਾਰ ਨੂੰ ਸੰਤੁਲਿਤ ਰੱਖਣਾ ਹੈ। ਅਸਲੀ ਔਰਤ ਦੇ ਪਿੱਛੇ ਰਹਿ ਕੇ ਵੀ ਰੋਸ਼ਨੀ ਬਣਦੀ ਹੈ। ਇਹ ਹੈ ਅਸਲ ਪੰਜਾਬੀ ਔਰਤ ਦੀ ਤਾਕਤ। Rajvir Jawanda ਦੀ ਘਰਵਾਲੀ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲ ਸਫਲਤਾ ਪਿੱਛੇ ਪਰਿਵਾਰ ਅਤੇ ਸਾਥੀ ਦਾ ਹੱਥ ਹੁੰਦਾ ਹੈ। ਉਹ ਨਾ ਸਿਰਫ ਇੱਕ ਪਤਨੀ ਹੈ, ਸਗੋਂ ਉਸ ਦੀ ਜ਼ਿੰਦਗੀ ਦੇ ਵਿੱਚ ਮਜ਼ਬੂਤ ਨੀਂਹ ਹੈ, ਜੋ ਪਰਿਵਾਰ ਨੂੰ ਸਾਂਭ ਕੇ ਰੱਖਦੀ ਹੈ ਅਤੇ ਉਹ ਐਕਸੀਡੈਂਟ ਤੋਂ ਬਾਅਦ ਵੀ Rajvir Jawanda ਦੇ ਨਾਲ ਹੀ ਰਹੀ। Rajvir Jawanda ਦੀ ਸਿਹਤ ਲਈ ਅਰਦਾਸਾਂ ਕਰਦੀ ਰਹੀ। ਵਾਹਿਗੁਰੂ ਜੀ Rajvir Jawanda ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਉਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਤੁਹਾਨੂੰ Rajvir ਦੇ ਕਿਸ ਗੀਤ ਨੇ ਪ੍ਰੇਰਿਤ ਕੀਤਾ, ਇਹ ਕਮੈਂਟ ਵਿੱਚ ਜ਼ਰੂਰ ਲਿਖੋ ਅਤੇ ਤੁਹਾਡੇ ਜੀਵਨ ਵਿੱਚ ਇਹੋ ਜਿਹੀ ਕੋਈ ਸਹਾਇਕ ਔਰਤ ਹੈ ਤਾਂ ਉਸ ਦਾ ਵੀ ਜ਼ਿਕਰ ਜ਼ਰੂਰ ਕਰਨਾ। ਅਤੇ ਅੱਜ ਉਹ ਔਰਤ ਇਕੱਲੀ ਰਹਿ ਗਈ ਹੈ। Rajvir Jawanda ਅੱਜ ਉਸ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਅੱਜ ਵੀ ਉਸ ਔਰਤ ਨੂੰ ਮਾਣ ਹੈ ਕਿ ਮੇਰਾ ਘਰ ਵਾਲਾ ਇੱਕ ਬਹੁਤ ਹੀ ਵੱਡਾ ਸਟਾਰ ਅਤੇ ਬਹੁਤ ਹੀ ਵਧੀਆ ਕਲਾਕਾਰ ਸੀ ਅਤੇ ਲੋਕਾਂ ਦੇ ਪ੍ਰਤੀ ਸੱਭਿਆਚਾਰਕ ਸੀ। ਲੋਕਾਂ ਦਾ ਬਹੁਤ ਹੀ ਪਿਆਰ ਉਹਨੂੰ ਮਿਲ ਰਿਹਾ ਹੈ ਅਤੇ ਉਹ ਲੋਕਾਂ ਦਾ ਧੰਨਵਾਦ ਕਰ ਰਹੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।